ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਹਰਪ੍ਰੀਤ ਸਿੰਘ ਫੇਰ ਹਾਜ਼ਰ ਹਾਂ ਤੇ ਨਵਾਂ ਅਪਡੇਟ ਲੈ ਕੇ। ਨਵਾਂ ਅਪਡੇਟ ਇਹ ਸੀ ਬਾਈ ਜੀ, ਤੇ ਤੁਹਾਨੂੰ ਜਿੱਦਾਂ ਕਿਹਾ ਸੀਗਾ, ਦਿਨੋਂ ਦਿਨ ਹਾਲਾਤ ਬਦਲਦੇ ਜਾਂਦੇ ਨੇ। ਤੁਸੀਂ ਦੇਖੋਗੇ ਕਿ ਯੂ ਐਸ ਏ ਦਿਨੋਂ ਦਿਨ ਕਾਨੂੰਨੀ ਪ੍ਰਕਿਰਿਆ ਵਧਾਊਗਾ ਤੇ ਲੋਕਾਂ ਨੂੰ ਤੰਗ ਕਰਨਗੇ, ਲੋਕ ਮਜਬੂਰ ਕਰ ਦੇਣਗੇ ਲੋਕਾਂ ਨੂੰ ਆਪਦੇ ਆਪ ਵਾਪਸ ਆਉਣ ਤੇ। ਇਹੀ ਜਿਹੀ ਗੱਲ ਨਹੀਂ। ਤੇ ਤੁਹਾਨੂੰ ਦੱਸਿਆ ਸੀ ਕੈਨੇਡਾ ਵੀ ਦਸ ਲੱਖ ਬੰਦੇ ਨੂੰ ਲਗਭਗ ਮਜਬੂਰ ਕਰ ਰਿਹਾ। ਉਹ ਕਹਿੰਦਾ ਵੀ ਬਾਰਾਂ ਲੱਖ ਬੰਦਾ ਅਸੀਂ ਕੱਢਣਾ। ਤੁਸੀਂ ਦੇਖੋਗੇ ਆਉਣ ਵਾਲੇ ਸਮੇਂ ਦੇ ਵਿੱਚ ਆਪਦੇ ਆਪ ਦੇਸ਼ ਛੱਡ ਛੱਡ ਕੇ ਆਉਣਾ ਹੀ ਪੈਣਾ, ਅੱਜ ਨਹੀਂ ਕੱਲ੍ਹ ਨੂੰ, ਕੱਲ੍ਹ ਨੂੰ ਤਾਂ ਪਰਸੋਂ ਨੂੰ। ਕਿਉਂਕਿ ਜਦੋਂ ਕ੍ਰੈਡਿਟ ਲਾਈਨਾਂ ਖਰਾਬ ਹੋ ਜਾਂਦੀਆਂ ਨੇਗੀਆਂ, ਕ੍ਰੈਡ ਕ੍ਰੈਡਿਟ ਕਾਰਡ ਦੇ ਵਿੱਚ ਪੈਸੇ ਨਹੀਂ ਬਚਦੇ, ਸਾਰਾ ਕੁਛ ਬੰਦੇ ਕੋਲ ਪਹਿਲਾਂ ਮੱਥਾ ਮਾਰਦਾ ਕਿਸ਼ਤਾਂ 'ਤੇ, ਕਹਿ ਲਓ ਕ੍ਰੈਡਿਟ ਕਾਰਡ ਹੁੰਦੇ ਨੇ, ਉਹ ਚੱਕਦਾ ਪੈਸੇ, ਫਿਰ ਹੋਰ ਚੱਕਦਾ, ਐਦਾਂ ਚੱਕ ਚੱਕ ਕੇ ਬੰਦਾ ਕਰਜ਼ਾਈ ਹੋ ਜਾਂਦਾ। ਜਦੋਂ ਕਰਜ਼ਾਈ ਹੋ ਜਾਂਦਾ, ਪੈਸੇ ਨਹੀਂ ਲਾਹੁੰਦੇ, ਫਿਰ ਉਹਦੇ ਕੋਲ ਕੋਈ ਚਾਰਾ ਨਹੀਂ ਦਿਖਦਾ। ਉਹਨੂੰ ਪਤਾ ਲੱਗ ਜਾਂਦਾ ਕਿ ਵਾਪਸ ਮੁੜਨ 'ਚ ਭਲਾਈ ਆ, ਹੁਣ ਇੱਥੇ ਕੁਛ ਨਹੀਂ ਬਣਨਾ। ਐਦਾਂ ਹੀ ਯੂ ਐਸ ਏ ਨੇ ਕੀਤਾ। ਯੂ ਐਸ ਏ ਨੇ ਇੱਕ ਬਿੱਲ ਪਾਸ ਕਰ ਦਿੱਤਾ ਤੇ ਸ਼ਾਇਦ ਕੁਛ ਵੀਰਾਂ ਨੂੰ ਨਾ ਵੀ ਪਤਾ ਹੋਵੇ ਕਿ ਬਿੱਲ ਪਾਸ ਕਿਹੜਾ ਹੋਇਆ। ਬਿੱਲ ਪਾਸ ਕੀਤਾ ਉਹਨਾਂ ਨੇ ਅਲਕੋਹਲ ਕਹਿ ਲਓ ਡਰਿੰਕ ਬਾਰੇ। ਜੇ ਕੋਈ ਵੀ ਬੰਦਾ ਡਰਿੰਕ ਕਰਕੇ ਗੱਡੀ ਚਲਾਉਂਦਾ, ਟਰੱਕ ਚਲਾਉਂਦਾ ਜਾਂ ਕਹਿ ਲਓ ਹੋਰ ਵੀ ਕੋਈ ਵਹੀਕਲ ਚਲਾਉਂਦਾ, ਐਕਸੀਡੈਂਟ ਹੁੰਦਾ ਗਾ ਜਾਂ ਕਹਿ ਲਓ ਬਿਨਾਂ ਐਕਸੀਡੈਂਟ ਹੁੰਦਾ ਗਾ, ਤਾਂ ਉਹ ਕਹਿੰਦਾ ਵੀ ਜੇ ਕੋਈ ਵੀ ਬੰਦਾ ਦਾਰੂ ਪੀ ਕੇ ਗੱਡੀ ਚਲਾਉਂਦਾ ਫੜਿਆ ਜਾਂਦਾ, ਚਾਹੇ ਉਹ ਪੀ ਆਰ ਕਾਰਡ ਧਾਰਕ ਆ, ਚਾਹੇ ਉਹ ਵੀਜ਼ੇ 'ਤੇ ਇਸ ਟਾਈਮ, ਤਾਂ ਉਹ ਕਹਿੰਦਾ ਵੀ ਫੜ ਕੇ ਉਸੇ ਟਾਈਮ ਡਾਇਰੈਕਟ ਡਿਪੋਰਟ ਕਰ ਦਿਓ ਤੇ ਡਾਇਰੈਕਟ ਡਿਪੋਰਟ ਕਰ ਦਿਓ ਤੇ ਨਾ ਹੀ ਬਾਈ ਜੀ ਕੋਈ ਸੁਣਵਾਈ ਕਰੋ ਉਹਦੀ। ਪਹਿਲਾਂ ਕੀ ਹੁੰਦਾ ਸੀਗਾ? ਪਹਿਲਾਂ ਜੇ ਕੋਈ ਬੰਦਾ ਪੀਤੀ ਚੱਲਦੀ 'ਚ ਫੜਿਆ ਜਾਂਦਾ ਤਾਂ ਉਹਦੇ ਉੱਤੇ ਕੁਛ ਰੂਲ ਹੁੰਦੇ ਸੀਗੇ, ਜਿੱਦਾਂ ਕਹਿ ਲਓ ਜੁਰਮਾਨਾ ਪੈ ਜਾਣਾ ਜਾਂ ਕੋਰਟ ਦੇ ਵਿੱਚ ਕੇਸ ਚੱਲ ਪੈਣਾ। ਹੁਣ ਉਹਨੇ ਸਾਰੀਆਂ ਪ੍ਰਕਿਰਿਆ ਕੈਂਸਲ ਕਰਤੀਆਂ ਬਾਈ ਜੀ। ਉਹ ਕਹਿੰਦਾ ਵੀ ਸਾਰੇ ਸਕਿੱਪ ਆ ਟੋਟਲੀ, ਡਾਇਰੈਕਟ ਕਹਿੰਦਾ ਸਾਡੇ ਡਿਪਾਰਟਮੈਂਟ ਕੋਲੇ ਆਊਗਾ, ਚੱਕ ਕੇ ਬੰਦੇ ਨੂੰ ਡਿਪੋਰਟ ਮਾਰੋ। ਜੇ ਪੀ ਆਰ ਧਾਰਕ ਆ ਤਾਂ ਪੀ ਆਰ ਕਾਰਡ ਰੱਦ ਕਰ ਦਿਓ ਉਸੇ ਟਾਈਮ, ਜਿਹੜੇ ਦੇਸ਼ ਦਾ ਹੈਗਾ ਉਹਨੂੰ ਉਸੇ ਦੇਸ਼ ਤੋਰ ਦਿਓ। ਖਾਸ ਕਰਕੇ ਇੰਡੀਆ ਤੇ ਬਹੁਤ ਲੱਗਦਾ। ਜੇ ਇੰਡੀਆ ਦਾ ਕੋਈ ਵੀ ਫੜਿਆ ਜਾਂਦਾ ਭਾਰਤ ਦਾ ਵਸਨੀਕ, ਚਾਹੇ ਉਹ ਪੀ ਆਰ ਕਾਰਡ ਧਾਰਕ ਆ ਜਾਂ ਉਹ ਵੀਜ਼ੇ ਤੇ ਗਿਆ ਹੋਇਆ ਜਾਂ ਉਹ ਅਸਾਈਲਮ ਲਾਈ ਹੋਈ ਆ, ਜੇ ਉਹ ਇਹੋ ਜਿਹੀ ਪ੍ਰੋਬਲਮ 'ਚ ਕਿਸੇ 'ਚ ਫਸਦਾ ਗਾ ਤਾਂ ਉਹ ਐਂ ਸਮਝ ਲਓ ਵੀ ਉਹ ਉਸੇ ਟਾਈਮ ਡਿਪੋਰਟ ਹੋ ਜਾਣਾ। ਤੇ ਹੋਰ ਵੀ ਕਈ ਤਰ੍ਹਾਂ ਦੇ ਬਈ ਜੀ ਨਵੇਂ ਕੇਸ। ਇਹ ਜਿਹੜਾ ਕੇਸ ਸੀਗਾ ਇਹ ਇਸ ਟਾਈਮ ਪਾਰਲੀਮੈਂਟ ਦੇ ਵਿੱਚ ਪਾਸ ਹੋ ਗਿਆ, ਪਾਰਲੀਮੈਂਟ ਦੇ ਵਿੱਚ ਪਾਸ ਹੋ ਗਿਆ। ਉਸ ਤੋਂ ਬਾਅਦ ਹੁਣ ਸਿਰਫ ਟਰੰਪ ਦੇ ਦਸਤਖਤ ਰਹਿ ਗਏ ਸੀਗੇ ਤੇ ਟਰੰਪ ਜੀ ਨੇ ਦਸਤਖਤ ਸਮਝ ਲਓ ਕਰਤੇ ਤੇ ਉਹ ਲਾਗੂ ਹੋ ਜਾਣਾ ਹੁਣ ਨਾਲ ਦੀ ਨਾਲ। ਤੇ ਇਹ ਖੈਰ ਨਹੀਂ ਹੈਗੀ। ਉਦੋਂ ਪਹਿਲਾਂ ਇਹ ਵੀ ਰੂਲ ਆ ਬਾਈ ਜੀ, ਜਿਹਨੂੰ ਇੰਗਲਿਸ਼ ਨਹੀਂ ਆਉਂਦੀ ਸੀ, ਕੋਈ ਟਰੱਕ ਚਲਾਉਂਦਾ ਸੀ ਜਾਂ ਕਹਿ ਲਓ ਵੈਨ ਬੱਸ ਚਲਾਉਂਦਾ ਸੀਗਾ, ਉਹ ਬਾਈ ਜੀ ਸਾਰੇ ਨੂੰ ਹਦਾਇਤ ਦੇਤੀ ਕਿ ਹੁਣ ਜੇ ਬੰਦਾ ਕੋਈ ਟਰੱਕ ਚਲਾਉਂਦਾ ਜਾਂ ਕੋਈ ਵੀ ਵਹੀਕਲ ਚਲਾਉਂਦਾ, ਜੋ ਕਹਿ ਲਓ ਟੈਕਸੀ ਲਾ ਲਓ, ਤਾਂ ਉਹਨੂੰ ਇੰਗਲਿਸ਼ ਆਉਣੀ ਜ਼ਰੂਰੀ ਹੈ ਤੇ ਨਹੀਂ ਬਾਈ ਜੀ ਆਪਦਾ ਉਹ ਜੋਬ ਛੱਡ ਦੇ। ਤੇ ਇੱਕ ਤਰ੍ਹਾਂ ਦਾ ਐਂ ਕਰ ਲਓ ਵੀ ਗਰਦਨ ਦੇ ਉੱਤੇ ਤਲਵਾਰ ਧਰੀ ਹੋਈ ਆ, ਉਹ ਤਲਵਾਰ ਨੂੰ ਐਂ ਹੌਲੀ ਹੌਲੀ ਘਸਿਆਈ ਜਾਂਦਾ ਗਰਦਨ ਵੱਢਣ ਵਾਸਤੇ।
ਕਈ ਮੁੰਡੇ ਹੁਣ ਵੀ ਹਾਲੇ ਹਟ ਨਹੀਂ ਰਹੇ, ਇੰਡੀਆ ਤੋਂ ਆ ਰਹੇ ਨੇ ਪੈਸੇ ਲਾ ਕੇ। ਸਾਡੇ ਇੱਥੇ ਕੈਨੇਡਾ ਵਿੱਚ ਸੁਣਦੇ ਹਾਂ ਗੱਲਾਂ ਕਿ ਫਲਾਨੇ ਦਾ ਮੁੰਡਾ ਆ ਗਿਆ ਬਈ, ਸਾਡਾ ਚਾਚੇ ਦਾ ਮੁੰਡਾ ਆ ਗਿਆ ਪੈਸੇ ਲਾ ਕੇ। ਇੱਥੇ ਬਣਦਾ ਤਾਂ ਕੱਖ ਨਹੀਂ ਬਾਈ ਜੀ। ਪੰਜਾਹ ਸੱਠ ਸੱਠ ਲੱਖ ਲਾ ਕੇ ਰੁਪਈਆ ਕਨੇ ਯੂ ਐਸ ਏ ਜਾਣਾ ਡੋਂਕੀ ਲਾ ਕੇ, ਉੱਥੇ ਕਮਾਈ ਚਵਾਨੀ ਦੀ ਨਹੀਂ ਹੋ ਰਹੀ। ਇਹ ਸਿਰਫ ਮਨਾਂ ਦੇ ਵਿੱਚ ਵਹਿਮ ਆ ਕਿ ਉੱਥੇ ਬਾਹਲੀ ਤਕੜੀ ਕਮਾਈ ਆ। ਸਿਰਫ ਅੱਜ ਕੱਲ੍ਹ ਖਰਚਾ ਚੱਲ ਰਿਹਾ, ਤੁਹਾਡੀ ਲੱਕ ਤੋੜ ਮਿਹਨਤ ਹੋ ਰਹੀ ਆ ਬਾਈ ਜੀ। ਜਿਹੜਾ ਮੁੰਡਾ ਜਵਾਨੀ ਪਹਿਰੇ 'ਚ ਇੱਥੇ ਆਉਂਦਾ ਇੱਕੀਆਂ ਬਾਈਆਂ ਸਾਲਾਂ ਦਾ, ਚਾਹੇ ਉਹ ਕੈਨੇਡਾ ਗਾ, ਜਦੋਂ ਉਹ ਕੰਮ ਦੇ ਵਿੱਚ ਪੈ ਗਿਆ, ਕੰਸਟਰਕਸ਼ਨ ਵਗੈਰਾ ਕਿਸੇ ਕੰਮ 'ਚ ਪੈ ਗਿਆ ਇਹੋ ਜਿਹੇ 'ਚ, ਤਾਂ ਪੰਜ ਸਾਲਾਂ ਦੇ ਵਿੱਚ ਉਹਦੇ ਹੱਡ ਭੋਰ ਦੇਣਗੇ। ਇੰਨਾ ਔਖਾ ਕੰਮ ਆ ਤੇ ਪੇ ਕੁਛ ਵੀ ਨਹੀਂ ਦਿੰਦੇ। ਕਿਉਂ? ਬੰਦੇ ਵਾਧੂ ਨੇ ਬਾਈ, ਘੱਟ ਪੈਸਿਆਂ 'ਚ ਬਹੁਤ ਬੰਦੇ ਮਿਲ ਜਾਂਦੇ ਆ ਇੱਥੇ। ਉਹ ਕਹਿੰਦਾ ਜੀ ਚੱਲਣਾ ਤੂੰ ਅੱਠ ਦਸ ਡਾਲਰਾਂ 'ਚ, ਜੇ ਅਗਲਾ ਕਹਦੇ ਨਾ, ਅਗਲੇ ਨੂੰ ਕਹਦੇ ਬਈ ਤੂੰ, ਅਗਲਾ ਕਹਦੇ ਵੀ ਵੱਧ ਦੇ ਦਿਓ, ਉਹ ਕਹਿੰਦੇ ਘਰੇ ਜਾਓ ਜੀ, ਬੰਦੇ ਹੋਰ ਲਾਈਨ 'ਚ ਲੱਗੇ ਖੜੇ ਨੇ, ਕੰਮ ਦੀ ਤਲਾਸ਼ ਆ। ਬੰਦੇ ਤਾਂ ਵਿੱਚ ਬਾਈ ਜੀ ਬੰਦੇ ਇਹੋ ਜਿਹੇ ਵੀ ਨੇ, ਉਹ ਕਹਿੰਦੇ ਸਾਨੂੰ ਪੰਜ ਤੀਹ ਲੈ ਜਾਓ, ਅਸੀਂ ਘਰੇ ਬੋਰ ਹੁੰਦੇ ਆ, ਕਰਜ਼ਾ ਚੜੀ ਜਾਂਦਾ, ਪੰਜ ਤੀਹ ਲੈ ਜਾਓ, ਅਸੀਂ ਪੰਜ ਤੇ ਵਗ ਜਾਂਗੇ, ਛਿੱਕੜ ਦੀ ਵਾਰ ਖਰਚਾ ਤਾਂ ਨਿਕਲ ਜੂਗਾ। ਤਾਂ ਬਾਈ ਜੀ ਇੰਨੇ ਹਾਲਾਤ ਮਾੜੇ ਨੇ ਅੱਜ ਦੇ ਟਾਈਮ 'ਚ, ਤੁਸੀਂ ਯਕੀਨ ਨਹੀਂ ਮੰਨਣਾ। ਲੋਕ ਇੱਥੇ ਇੰਨਾ ਝੂਠ ਬੋਲਦੇ ਨੇਗੇ, ਇੰਨੇ ਗੱਪ ਮਾਰਦੇ ਨੇ, ਕਹਿੰਦੇ ਜੀ ਫਲਾਣੇ ਦਾ ਮੁੰਡਾ ਦੋ ਲੱਖ ਪਾਦਾ, ਤਿੰਨ ਲੱਖ ਪਾਦਾ। ਅਸਲੀਅਤ ਸੱਚ ਇੱਥੇ ਆ ਬਾਈ ਜੀ, ਇੱਥੇ ਰੋਟੀ ਦਾ ਸਹਿੰਸਾ ਹੋ ਰਿਹਾ ਇੱਥੇ ਅੱਜ ਦੇ ਟਾਈਮ ਤੇ। ਸਾਡੇ ਪਿੰਡੋਂ ਤਕਰੀਬਨ ਚਾਲੀ ਆਏ ਨੇ, ਸਾਡੇ ਪਿੰਡੋਂ ਕਹਿੰਦੇ ਨੇ ਵੀ ਇੰਨੇ ਹੋ ਗਏ, ਇੰਨੇ ਹੋ ਗਏ, ਤੇ ਮੈਂ ਆਖਿਆ ਇੱਥੇ ਕੁਛ ਨਹੀਂ ਰੱਖਿਆ, ਅਸੀਂ ਅਗਲੇ ਸਾਲ ਵਾਪਸ ਆ ਜਾਂਗੇ, ਜੇ ਨਾ ਆਏ ਤਾਂ ਬਾਈ ਉਹ ਤੋਂ ਬਾਅਦ ਵਗ ਜਿਓ ਵੀ ਅਸੀਂ ਮੰਨ ਲਾਂਗੇ। ਉਹ ਕਹਿੰਦੇ ਜੀ ਬਾਕੀ ਕਹਿੰਦੇ ਤਾਂ ਵਧੀਆ ਕਮਾਉਂਦੇ ਨੇ, ਉਹ ਕਹਿੰਦੇ ਜੀ ਬਾਕੀ ਮੁੰਡੇ ਕਹਿੰਦੇ ਵੀ ਬਹੁਤ ਵਧੀਆ ਉਰੇ ਇੱਕ ਨਜ਼ਾਰੇ ਨੇ ਕੈਨੇਡਾ ਦੇ ਵਿੱਚ। ਤੇ ਮੈਂ ਆਖਿਆ ਮੇਰੇ ਜਿੱਥੇ ਮੈਂ ਰਹਿਣਾ ਇਸੇ ਸ਼ਹਿਰ 'ਚ ਹੀ ਰਹਿੰਦੇ ਨੇ ਆਪਣੇ ਪਿੰਡ ਦੇ ਮੁੰਡੇ। ਮੈਂ ਕਿਹਾ ਤੁਸੀਂ ਫੋਨ ਕਰਕੇ ਇਹ ਕਹਿ ਦਿਓ ਕਿ ਬਾਈ ਆਊਗਾ, ਇੱਕ ਵੀਡੀਓ ਬਣਾਊਗਾ, ਜਦੋਂ ਤੁਸੀਂ ਕੰਮ ਤੋਂ ਆਉਂਦੇ ਹੋਵੋਗੇ, ਸਵਾਲਾਂ ਦੇ ਜਵਾਬ ਦੇ ਦਿਓ। ਜੇ ਉਹਨਾਂ ਨੇ ਵੀਡੀਓ ਬਣਾਉਣ ਤੇ ਹਾਂ ਕਰਤੀ ਕੰਮ ਤੋਂ ਆਉਂਦੇ ਸਮੇਂ ਉਹੀ ਹਾਲਤ ਦੇ ਵਿੱਚ, ਤੇ ਆਹ ਵੀਡੀਓ ਬਣਾਉਣ ਤੇ ਹਾਂ ਕਰਤੀ, ਸਵਾਲਾਂ ਦੇ ਦੇਣ ਤੇ ਹਾਂ ਕਰਤੀ ਬਈ ਜਵਾਬ ਦੇਵਾਂਗੇ ਸਵਾਲਾਂ ਦੇ, ਤਾਂ ਮੈਂ ਕਿਹਾ ਮੈਂ ਮੰਨ ਲੂ ਕੈਨੇਡਾ ਵਰਗੀ ਐਸ਼ ਨਹੀਂ ਹੈਗੀ। ਬਾਈ ਜੀ ਉਰੇ ਬਹੁਤ ਬੁਰੇ ਹਾਲਾਤ ਨੇ, ਕੋਈ ਮੁੰਡਾ ਕੈਮਰੇ ਦੇ ਸਾਹਮਣੇ ਨਹੀਂ ਆਉਂਦਾ। ਮੈਂ ਪਿੰਡ ਦਿਆਂ ਨੂੰ ਆਖਿਆ, ਮੈਂ ਕਿਹਾ ਤੁਸੀਂ ਆਉਣ ਪਿੱਛੇ ਕਿਉਂ ਬੋਲੇ ਬਣਦੇ ਹੋ ਯਾਰ, ਕਿਉਂ ਪੈਸੇ ਲਾਉਣੇ ਹੋ? ਚਾਲੀ ਪੰਤਾਲੀ ਮੁੰਡੇ ਗਏ ਨੇ ਆਪਣੇ ਪਿੰਡ, ਦੱਸੋ ਕਿੰਨੇ ਕੁ ਮੁੜ ਕੇ ਗੇੜਾ ਲਾ ਕੇ ਗਏ ਨੇ? ਕਿਸੇ ਤੋਂ ਆਇਆ ਗਿਆ ਗਾ? ਕੋਈ ਨਹੀਂ ਆਇਆ ਬਾਈ। ਟਿਕਟਾਂ ਦੇ ਪੈਸੇ ਨਹੀਂ ਜੁੜਦੇ ਹੈਗੇ, ਖਰਚਾ ਨਹੀਂ, ਜਿਹੜਾ ਕਰਜ਼ਾ ਚੱਕ ਕੇ ਆਏ ਨੇ ਉਹ ਕਰਜ਼ਾ। ਜਿੰਨੇ ਵੀ ਆਏ ਨੇ ਬਾਈ ਜੀ, ਕਿਹੜੇ ਮੁੰਡੇ ਨੇ ਪਿੰਡ ਦੇ ਵਿੱਚ ਆਪਦੇ ਪਿਓ ਨੂੰ ਰੇਂਜ ਰੋਵਰ ਦਵਾਤੀ ਕਹਿ ਲਓ, ਜਾਂ ਬਈ ਫੋਰਚੂਨਰ ਲਿਆਤੀ? ਜੇ ਇੰਨੀ ਕਮਾਈ ਆ ਉੱਥੇ ਨਗਦਾਂ 'ਚ ਆਪਾਂ ਕੁਝ ਵੀ ਖਰੀਦ ਸਕਦੇ ਹਾਂ, ਜਾਂ ਕਿਸੇ ਨੇ ਜ਼ਮੀਨ ਖਰੀਦਤੀ। ਉਰੇ ਵੀਰ ਜੀ ਬਹੁਤ ਮਾੜੇ ਹਾਲਾਤ ਨੇ, ਜਿਹੜਾ ਉਰੇ ਆ ਗਿਆ ਗੰਗਾ ਗਏ ਫੁੱਲ ਵਾਪਸ ਨਹੀਂ ਆਉਂਦੇ, ਬਹੁਤ ਘੱਟ ਨੇ ਕਿ ਵਾਪਸ ਵਗ ਜਾਣ, ਕਿਉਂਕਿ ਉਹਨਾਂ ਨੂੰ ਕੁਛ ਨੂੰ ਆਦਤ ਪੈ ਗਈ, ਕੁਛ ਕਰਜ਼ਾ ਚੱਕ ਕੇ ਆਏ ਨੇ। ਤੇ ਹੁਣ ਬਾਈ ਜੀ ਸਾਡੇ ਵੀ, ਮੈਂ ਖੁਦ ਬੰਦੇ ਦੀ ਕਾਫੀ ਦਿਨਾਂ ਤੋਂ ਉਹਦੀ ਦੇਖੀ ਆ ਨਾ ਵੀ ਕੀ ਹਾਲਾਤਾਂ ਚੱਲੀ ਜਾਂਦਾ। ਤੁਹਾਨੂੰ ਇੱਕ ਬੰਦੇ ਦੀ ਹਾਲਾਤ ਬਿਆਨ ਕਰੂੰਗਾ ਵੀ ਉਹਦੇ ਕੀ ਹਾਲਾਤ ਚੱਲ ਰਹੇ ਨੇ। ਅਗਲੀ ਵੀਡੀਓ ਤੁਹਾਨੂੰ ਪੂਰੇ ਹਾਲਾਤ ਬਿਆਨ ਕਰਨੇ ਆ।
ਕਿ ਮੈਂ ਅੱਖੀਂ ਦੇਖੇ ਬੰਦਿਆਂ ਦੇ ਕੀ ਹਾਲਾਤ ਹੋ ਰਹੇ ਨੇ। ਹੁਣ ਦਿੱਕਤ ਆ ਬਾਈ ਜੀ, ਆਪਾਂ ਉਹਨਾਂ ਦੀ ਵੀਡੀਓ ਨਹੀਂ ਬਣਾ ਸਕਦੇ, ਅਗਲਾ ਮਨਾ ਕਰਦਾ ਗਾ, ਕਿਉਂਕਿ ਪਹਿਲੀ ਡਿਪਰੈਸ਼ਨ 'ਚ ਹੁੰਦਾ। ਜੇ ਮੈਂ ਉਹਦੀ ਵੀਡੀਓ ਬਣਾਉਂਗਾ, ਕੁਝ ਹੋ ਗਿਆ, ਅਗਲਾ ਕਹੂਗਾ ਯਾਰ ਇਹਨੇ ਵੀਡੀਓ ਬਣਾਈ ਸੀ, ਇਹਨੂੰ ਚੱਕੋ। ਤਾਂ ਕੋਈ ਵੀ ਇੱਕ ਵੀ ਬੰਦਾ ਨਹੀਂ ਹਾਂ ਕਰਦਾ ਬਈ ਇੱਥੇ ਵੀਡੀਓ। ਉਹ ਕਹਿੰਦੇ ਜੀ ਚੰਗੀਆਂ ਗੱਲਾਂ ਕਾ ਪੁੱਛ ਲਓ ਸਾਥੋਂ, ਗੱਡੀ ਕਿਵੇਂ ਆ, ਆਹ ਕਿਵੇਂ ਆ। ਜੇ ਕਹਦੇ ਵੀ ਹਾਲਾਤ ਕਿਵੇਂ ਆ, ਉਹ ਕਹਿੰਦੇ ਜੀ ਅਸੀਂ ਕੈਮਰੇ ਦੇ ਸਾਹਮਣੇ ਨਹੀਂ ਆਉਣਾ, ਸਾਡੇ ਘਰ ਦੇ ਕੀ ਕਹਿਣਗੇ, ਮੁੰਡਾ ਕੀ ਕੰਮ ਕਰਦਾ ਜਾਂ ਕੀ ਕਰਦੇ ਨੇ। ਤੇ ਤੁਹਾਨੂੰ ਇੱਥੋਂ ਦੇ ਮੁੰਡਿਆਂ ਦੇ ਬਈ ਅਗਲੀ ਵੀਡੀਓ ਦੇ ਵਿੱਚ ਸਾਰੇ ਹਾਲਾਤ ਦੱਸੂਗਾ ਕਿ ਮੁੰਡੇ ਕਿਵੇਂ ਗੁਜ਼ਾਰਾ ਕਰ ਰਹੇ ਨੇ ਤੇ ਗੱਡੀਆਂ ਜਿਹੜੀਆਂ ਲੈ ਰਹੇ ਨੇ ਉਹ ਕਿਵੇਂ ਲੈ ਰਹੇ ਨੇ। ਤੇ ਅਗਲੀ ਵੀਡੀਓ ਦੇਖਣ ਲਈ ਜੁੜੇ ਰਹੋ ਬਾਈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਇਸ ਵੀਡੀਓ ਸ਼ੇਅਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਬਾਈ ਜੀ, ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ।